ਮੰਨ ਲਓ ਤੁਸੀਂ ਆਪਣੇ ਕੋਈ ਨਸ਼ਾ ਚੱਲਦਾ ਇੱਥੇ, ਉਹ ਨਸ਼ਾ ਨਹੀਂ ਦਿਖਾਉਣਾ ਕੋਈ। ਜਿਹੜੇ ਅੱਜ ਕੱਲ੍ਹ ਨਚਾਰ ਬਣੇ ਹੋਏ ਨੇ ਇੰਸਟਾਗ੍ਰਾਮ 'ਤੇ, ਉਹਦੀ ਇੰਟਰਵਿਊ ਚੱਲ ਰਹੀ ਆ, ਉਹ 'ਚ ਉਹ ਚੀਜ਼ ਬਹੁਤ ਆਪਾਂ ਨੂੰ ਬਹੁਤ ਉਹ ਕਰਦੀ ਆ।
ਬੜਾ ਟ੍ਰੈਂਡ ਚੱਲਿਆ ਜਿਵੇਂ ਸੋਨੂੰ ਸੀਤ ਵਾਲਾ ਮੁੰਡਾ ਉਹ ਜਾਂ ਚੁੰਮੇ ਵਾਲੀ ਭਾਬੀ ਹੋ ਗਈ, ਵੀ ਉਹਨਾਂ ਨੂੰ ਪ੍ਰਮੋਟ ਬਹੁਤ ਕੀਤਾ ਜਾਂਦਾ।
ਹਾਂਜੀ ਭਾਜੀ, ਉਹਨਾਂ ਨੂੰ ਭਾਈ ਆਪਣੇ ਉਹ ਤੋਂ ਪਹਿਲਾਂ ਟੀ ਟਵੈਂਟੀ ਕੱਪ ਦਾ ਮੈਡਲ ਆਇਆ ਸੀ, ਉਹਦੇ ਵਿੱਚ ਕ੍ਰਿਕਟ ਦੇ ਖਿਡਾਰੀ ਸੀ, ਉਹਨਾਂ ਦੀ ਵੇਰਕਾ ਦੁੱਧ ਦੇ ਉੱਪਰ ਸਟਿੱਕਰ ਲਾ ਕੇ ਸਾਰੇ ਪਾਸੇ ਦਿਖਾਇਆ ਜਾ ਰਿਹਾ। ਹਾਕੀ ਨੂੰ ਵਿਚਾਰਿਆਂ ਨੂੰ ਕਿਉਂ ਉਹਦੇ ਨਾਲ ਵਿਤਕਰਾ ਕੀਤਾ ਜਾਂਦਾ? ਮੈਡਲ ਉਹ ਵੀ ਲੈ ਕੇ ਆਏ ਨੇ, ਉਹ ਗਾਇਕਾਂ ਨੂੰ ਦੇ ਰਹੇ ਜਿਨ੍ਹਾਂ ਕੋਲ ਆਲਰੇਡੀ ਇੰਨਾ ਕੁਛ ਹੈਗਾ, ਇੰਨੇ ਫੇਮ 'ਚ ਨੇ, ਉਹਨਾਂ ਨੂੰ ਟੂਰਿਜ਼ਮ ਤਾਂ ਬਣਾ ਰਹੇ ਨੇ। ਉਹਨਾਂ 'ਚ ਹਾਕੀ ਨੂੰ ਲੈ ਕੇ ਜਾਣ, ਹੋਰ ਗੇਮਾਂ ਨੂੰ ਲੈ ਕੇ ਜਾਣ ਜਿਹੜੇ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਏਅਰਪੋਰਟਾਂ 'ਤੇ ਫੋਟੋਆਂ ਲੱਗਣ ਉਹਨਾਂ ਦੀਆਂ, ਉਹਨਾਂ ਨੂੰ ਦੱਸਣ ਵੀ ਹਾਂ ਸਾਡੇ ਇਹ ਆਪਣੇ ਸਾਡੀ ਆਪਣੇ ਉਹਦਾ ਪ੍ਰਾਊਡ ਨੇ ਸਟੇਟ ਦਾ, ਕਿਉਂ ਨਹੀਂ ਵਧੂਗੀ ਅੱਗੇ?
ਅੱਜ ਅਸੀਂ ਲੁਧਿਆਣਾ ਪਹੁੰਚੇ ਹੋਏ ਹਾਂ ਕਿਉਂਕਿ ਲੁਧਿਆਣਾ ਦੇ ਵਿੱਚ ਇੱਕ ਕਨਕਲੇਵ ਹੋ ਰਿਹਾ, ਜਿਸ ਦੇ ਵਿੱਚ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੁਝ ਸਿਖਾਉਣ ਦੀ, ਕੁਝ ਸਮਝਾਉਣ ਦੀ, ਕੁਝ ਸਹੀ ਰਸਤਾ ਦਿਖਾਉਣ ਦੀ ਕੋਸ਼ਿਸ਼ ਹੋ ਰਹੀ ਆ। ਉੱਥੇ ਸਾਡੇ ਨਾਲ ਗੁਰਦੀਪ ਸਪੋਰਟਸਮੈਨ ਪਹੁੰਚੇ ਨੇ। ਵੇਟ ਲਿਫਟਿੰਗ ਦੇ ਵਿੱਚ ਉਹਨਾਂ ਨੇ ਬਹੁਤ ਨਾਮ ਕਮਾਇਆ। ਬਾਈ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ, ਸਵਾਗਤ ਹੈ ਐਸਐਮਡੀ।
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ ਤੇ ਸਾਰੇ ਦੇਖਣ ਵਾਲਿਆਂ ਨੂੰ।
ਠੀਕ ਠਾਕ ਹੋ ਬਾਈ?
ਬਹੁਤ ਵਧੀਆ ਭਾਜੀ, ਬਹੁਤ ਵਧੀਆ,
ਅੱਜ ਬੱਚਿਆਂ ਦੇ ਨਾਲ ਗੱਲਬਾਤ ਕਰਕੇ ਕਿਵੇਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਭਾਜੀ। ਵੈਸੇ ਮੈਂ ਕਦੇ ਵੀ ਇੰਟਰਵਿਊ ਦੇਣ ਤੋਂ ਬਹੁਤ ਜ਼ਿਆਦਾ ਝੱਕਦਾ ਜੀ, ਅਤੇ ਅੱਜ ਬੱਚਿਆਂ ਨੂੰ ਦੇਖ ਕੇ ਮੈਨੂੰ ਨਹੀਂ ਲੱਗਿਆ, ਮੈਨੂੰ ਮੈਂ ਐਂ ਲੱਗ ਰਿਹਾ ਵੀ ਜਿਵੇਂ ਆਪਣੇ ਬਚਪਨ 'ਚ ਮੇਰੇ ਨਾਲ ਕੋਈ ਗੱਲ ਕਰ ਰਿਹਾ ਹੋਵੇ, ਇੱਦਾਂ ਗੱਲ ਕਰ ਰਿਹਾ ਸੀ। ਬਹੁਤ ਵਧੀਆ ਲੱਗਿਆ ਇਹਨਾਂ ਨੂੰ ਇੰਸਪਾਇਰ ਕਰਕੇ। ਇੱਦਾਂ ਐਂ ਹੁੰਦਾ ਵੀ ਕੋਈ ਆਪਣਾ ਬੱਚੇ ਜੋ ਕੁਐਸਚਨ ਪੁੱਟ ਕਰਦੇ ਨੇ ਅਤੇ ਉਹਦਾ ਜਵਾਬ ਦੇਣਾ ਬਹੁਤ ਵਧੀਆ, ਵੀ ਸਾਨੂੰ ਦੇਖ ਕੇ ਬੱਚਾ ਕੋਈ ਵੀ ਕੁਛ ਸਿੱਖੇ ਹੀ, ਆਹ ਚੀਜ਼ ਬਹੁਤ ਵਧੀਆ ਲੱਗਦੀ ਹੈ।
ਅੱਛਾ ਬਾਈ, ਅੱਜ ਕੱਲ੍ਹ ਦੀ ਪੀੜ੍ਹੀ ਦੇ ਉੱਤੇ, ਨੌਜਵਾਨੀ ਦੇ ਉੱਤੇ ਇੱਕ ਟੈਗ ਲਾਇਆ ਜਾਂਦਾ ਵੀ ਜਾਂ ਤਾਂ ਇਹ ਨਸ਼ਿਆਂ ਦੇ ਵੱਲ ਪੈ ਰਹੀ ਆ ਜਾਂ ਇਹ ਵਿਦੇਸ਼ਾਂ ਨੂੰ ਭੱਜ ਰਹੀ ਆ, ਇੱਥੇ ਨਹੀਂ ਛੱਡ ਰਹੇਗੇ, ਖੇਡਾਂ ਦੇ ਵੱਲ ਤਾਂ ਕਹਿੰਦੇ ਧਿਆਨ ਹੀ ਨਹੀਂ ਹੈਗਾ। ਇਹਦਾ ਵੱਡਾ ਕਾਰਨ ਕੀ ਹੈ?
ਵੱਡਾ ਕਾਰਨ ਵੀਰੇ ਅੱਜ ਕੱਲ੍ਹ ਦੀ ਜਿਹੜੀ ਭੇਡ ਚਾਲ, ਸਭ ਤੋਂ ਵੱਡੀ ਗੱਲ ਭੇਡ ਚਾਲ ਆ। ਅਤੇ ਅੱਜ ਕੱਲ੍ਹ ਜਿਹੜੇ ਬੱਚੇ ਜਿਹੜਾ ਫੋਨ ਚੱਲ ਪਿਆ, ਹੁਣ ਮੇਰੇ ਘਰਦਿਆਂ ਨੇ ਮੈਨੂੰ ਫੋਨ ਪਲੱਸ ਵਨ ਤੋਂ ਬਾਅਦ ਲੈ ਕੇ ਦਿੱਤਾ ਜੀ, ਅਤੇ ਉਹ ਵੀ ਨੋਰਮਲ ਯੂਜ਼ ਵਾਸਤੇ। ਜਦੋਂ ਮੈਂ ਬਾਅਦ ਯੂਜ਼ ਕਰ ਲੈਂਦਾ ਸੀਗਾ ਤਾਂ ਮੈਨੂੰ ਗਾਲਾਂ ਹੀ ਪੈਂਦੀਆਂ ਸੀਗੀਆਂ।
ਅੱਛਾ,
ਅੱਜ ਕੱਲ੍ਹ ਬੱਚੇ ਪੰਜ ਫਿਫਥ ਕਲਾਸ ਤੋਂ ਬ ਬੱਚੇ ਦੇ ਹੱਥ 'ਚ ਫੋਨ ਆ।
ਹੂੰ
ਉਹ ਫੋਨ ਦੇਖ ਕੇ ਜਿਵੇਂ ਹੁਣ ਆਪਣੇ ਬਾਹਰ ਗਏ ਨੇ, ਉੱਥੇ ਜਿੱਥੇ ਤੱਕ ਮੈਂ ਦੇਖ ਰਿਹਾ ਉੱਥੇ ਹੈਗਾ ਕੁਛ ਨਹੀਂ, ਮਿਹਨਤ ਆ ਜੀ, ਕਿਉਂਕਿ ਮੈਂ ਖੁਦ ਵੀ ਰਹਿ ਕੇ ਆਇਆ, ਮੇਰੀ ਫੈਮਿਲੀ ਰਹਿੰਦੀ ਹੈ ਬਾਹਰ, ਉੱਥੇ ਮਿਹਨਤ ਬਹੁਤ ਆ। ਅਤੇ ਉਹ ਗੱਡੀਆਂ, ਕਾਰਾਂ ਅਤੇ ਜਿੰਨਾ ਵੀ ਉਹਨਾਂ ਨੇ ਸੋਸ਼ਲ ਮੀਡੀਆ 'ਤੇ ਸਟੋਰੀਆਂ ਪਾਉਣੀਆਂ, ਕਹਿੰਦੇ ਨੇ ਆਪਾਂ ਖਰਬੂਜੇ ਦੇਖ ਖਰਬੂਜਾ ਰੰਗ ਬਦਲਦਾ, ਉਹਨਾਂ ਨੂੰ ਇਹ ਹੋ ਗਿਆ ਵੀ ਅਸੀਂ ਉਹ ਜਾ ਕੇ ਉਹ ਚੀਜ਼ ਕਰੀਏ ਉੱਥੇ। ਅਤੇ ਆਹ ਚੀਜ਼ ਨਾਲ ਤਾਂ ਇੱਕ ਤਾਂ ਯੂਥ ਸਾਰਾ ਬਾਹਰ ਨੂੰ ਜਾ ਰਿਹਾ। ਸਪੋਰਟਸ ਦਾ ਐਵੇਂ ਆ, ਸਪੋਰਟਸ ਦਾ ਵੀਰੇ ਆਪਣੇ ਥੋੜ੍ਹਾ ਇਨਫਰਾਸਟਰਕਚਰ ਪੰਜਾਬ ਦੇ ਵਿੱਚ ਹੋਰ ਬੈਟਰ ਹੋ ਸਕਦਾ ਜੇ ਇਹ ਚੀਜ਼ ਹੋਵੇ, ਅਤੇ ਅੱਗੇ ਨਾਲ ਬਹੁਤ ਸੁਧਾਰ ਹੋਏ ਨੇ।
ਹੂੰ
ਹੁਣ ਖੇਲੋ ਇੰਡੀਆ, ਖੇਲੋ ਇੰਡੀਆ ਦੇ ਵਿੱਚ ਚੱਲਦਾ ਹੀ ਆਪਣੇ ਨੈਸ਼ਨਲ ਲੈਵਲ ਦਾ ਉਹ, ਅਤੇ ਖੇਡਾਂ ਵਤਨ ਪੰਜਾਬ ਦੀਆਂ, ਹਾਂਜੀ, ਕੱਲ੍ਹ ਕੱਲ੍ਹ ਕਿ ਪਰਸੋਂ ਓਪਨਿੰਗ ਪਰਸੋਂ ਸ਼ੁਰੂ ਹੋਈਆਂ, ਉਹਦੇ ਨਾਲ ਇੱਕ ਅਲੱਗ ਲੈਵ ਅਲੱਗ ਪਲੇਟਫਾਰਮ ਮਿਲਿਆ ਬੱਚਿਆਂ ਨੂੰ।
ਹੁਣ ਖੇਡਾਂ ਵਤਨ ਪੰਜਾਬ ਦੀਆਂ ਜਿਵੇਂ ਪਰਸੋਂ ਸ਼ੁਰੂ ਹੋਈ।
ਅਤੇ ਬਹੁਤ ਹੁਣ ਪਿੰਡਾਂ ਦੇ ਵਿੱਚੋਂ, ਅੱਗੇ ਪਿੰਡਾਂ 'ਚ ਕਿਸੇ ਨੂੰ ਪਤਾ ਨਹੀਂ ਸੀਗਾ ਸਪੋਰਟਸ ਦਾ, ਜਦੋਂ ਤੋਂ ਖੇਡਾਂ ਵਤਨ ਪੰਜਾਬ ਚੱਲੀਆਂ ਨੇ ਅਤੇ ਉਹਦੇ ਨਾਲ ਇੱਕ ਡਿਫਰੈਂਟ ਪਲੇਟਫਾਰਮ ਮਿਲ ਕੇ ਬੱਚਾ ਮੇਰੇ ਸਾਹਮਣੇ ਨਿਕਲਣਗੇ। ਹੁਣ ਹੁਣ ਆਪਣੇ ਪੰਜਾਬ ਜਿਹੜੀ ਇੱਕ ਆਪਣੀ ਗੇਮ ਦਬ ਗਈ ਸੀ ਵਿੱਚ ਨੂੰ, ਹੁਣ ਪੰਜਾਬ ਫੇਰ ਦੁਬਾਰਾ ਨਿਕਲਦੀ ਉਹਤੇ ਹੈਗਾ ਜੀ।
ਤੁਸੀਂ ਵੇਟ ਲਿਫਟਿੰਗ ਨੂੰ ਚੋਇਸ ਕੀਤਾ। ਵੈਸੇ ਆਪਣੇ ਤਾਂ ਇੰਡੀਆ ਦੇ ਵਿੱਚ ਖਾਸ ਤੌਰ ਤੇ ਜ਼ਿਆਦਾ ਤਰਜੀਹ ਕ੍ਰਿਕਟ ਨੂੰ ਦਿੱਤੀ ਜਾਂਦੀ ਆ, ਹਾਲਾਂਕਿ ਆਪਣੀ ਹਾਕੀ ਵੀ ਗੇਮ ਰਹੀ ਆ, ਹਾਕੀ ਨੂੰ ਵੀ ਓਨੀ ਤਰਜੀਹ ਨਹੀਂ ਜਿੰਨੀ ਮੈਨੂੰ ਲੱਗਦਾ ਕ੍ਰਿਕਟ ਨੂੰ ਤਰਜੀਹ ਦਿੱਤੀ ਜਾਂਦੀ ਹੈ ਨਾ।
ਇਹ ਗੇਮਾਂ ਦੇ ਵਿੱਚ ਇੰਨਾ ਭੇਦਭਾਵ ਜਾਂ ਡਿਫਰੈਂਸ ਕਿਉਂ, ਇਹਦੇ ਪਿੱਛੇ ਕਾਰਨ ਕੀ ਆ?
ਭਾਜੀ ਮੇਨ ਗੱਲ ਪਹਿਲਾਂ ਆਪਾਂ ਹਾਕੀ ਦੇ ਲੈ ਕੇ ਆਈਏ, ਪਹਿਲਾਂ ਤਾਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੇ ਮੇਰੇ ਵੀਰ ਖੇਲੇ ਨੇ, ਮੇਰੇ ਵਧੀਆ ਫਰੈਂਡ ਵੀ ਨੇ।
ਅੱਛਾ,
ਅਤੇ ਹਾਂਜੀ ਹਾਂਜੀ ਉਹ ਭਾਜੀ ਪਹਿਲਾਂ ਤਾਂ ਹਾਕੀ ਤੁਹਾਨੂੰ ਪਤਾ ਆਪਣੇ ਬਹੁਤ ਵਧੀਆ ਸੀ। ਹਾਕੀ ਇੱਕ ਮਤਲਬ ਪੰਜਾਬ ਚੱਲਦਾ, ਪੰਜਾਬ ਦੇ ਦਸ ਪਲੇਅਰ ਨੇ ਹਾਕੀ ਦੇ ਵਿੱਚ, ਅਤੇ ਹੁਣ ਹਾਕੀ ਦੋ ਹਜ਼ਾਰ ਇੱਕੀ ਤੋਂ ਬਾਅਦ ਵਧੀਆ ਇੰਨੀ ਵਧੀਆ ਰਿਵਾਈਵ ਹੋ ਰਹੀਆਂ ਨੇ। ਇਸ ਵਾਰ ਵੀ ਬਹੁਤ ਵਧੀਆ ਇਹਨਾਂ ਦਾ ਪ੍ਰਦਰਸ਼ਨ ਸੀਗਾ। ਅਤੇ ਬਾਕੀ ਕ੍ਰਿਕਟ ਦੀ ਗੱਲ ਲੈ ਲਈਏ, ਕ੍ਰਿਕਟ ਭਾਜੀ ਹਰ ਪਾਸੇ ਦਿਖਾਈ ਜਾਂਦੀ ਆ, ਜਿਹੜੀ ਵੇਟ ਲਿਫਟਿੰਗ ਹੋ ਗਈ ਜਾਂ ਫਿਰ ਕੋਈ ਅਥਲੈਟਿਕਸ ਹੋ ਗਿਆ, ਆਰਚਰੀ ਹੋ ਗਈ ਅਤੇ ਨਾਲ ਕੋਈ ਰੈਸਲਿੰਗ ਹੋ ਗਈ, ਇਹ ਚੀਜ਼ ਸੋਸ਼ਲ ਮੀਡੀਆ ਜਾਂ ਇੱਕ ਨੈਸ਼ਨਲ ਪਲੇਟਫਾਰਮ 'ਤੇ ਦਿਖਾਈ ਬਹੁਤ ਘੱਟ ਦਿਖਾਈ ਜਾਂਦੀ ਆ।
ਮਤਲਬ ਪੀ ਆਰ ਦੀ ਕਮੀ ਆ ਬਈ ਕਿਤੇ ਨਾ ਕਿਤੇ।
ਬਹੁਤ ਜ਼ਿਆਦਾ ਕਮੀ ਆ ਪੀ ਆਰ ਦੀ। ਹੁਣ ਥੋੜ੍ਹਾ ਇਹਦੇ ਨਾਲ ਫਰਕ ਪਿਆ ਜਦੋਂ ਹੁਣ ਟੈਨ ਸਪੋਰਟਸ ਨੇ, ਜਿਵੇਂ ਕਾਮਨਵੈਲਥ ਗੇਮਸ ਹੋਈਆਂ, ਏਸ਼ੀਅਨ ਗੇਮਸ ਹੋਈਆਂ, ਓਲੰਪਿਕਸ ਹੋਈਆਂ, ਹੁਣ ਟੈਨ ਸਪੋਰਟਸ ਚਲਾ ਰਿਹਾ, ਉਹਨਾਂ ਲਾਈਵ ਚਲਾ ਰਿਹਾ ਸੀ, ਉਹਦੇ ਨਾਲ ਬਹੁਤ ਫਰਕ ਪੈਂਦਾ ਵੀ ਹਾਂਜੀ ਅੱਗੇ ਜਾ ਕੇ ਬੱਚਿਆਂ ਨੂੰ ਦੇਖਣ ਨੂੰ ਮਿਲਦਾ ਵੀ ਹਾਂਜੀ। ਮੈਨੂੰ ਹੁਣ ਵੀ ਜਿਵੇਂ ਸਾਡੇ ਪੁਰਾਣੇ ਕੰਪੀਟੀਸ਼ਨ ਹੋਏ ਨੇ, ਮੈਂ ਉਹ ਬਾਅਦ ਵਿੱਚ ਉਹਨਾਂ ਨੇ ਰੀਪਲੇ ਕੀਤੇ ਨੇ ਅਤੇ ਮੈਨੂੰ ਕਈਆਂ ਨੇ ਫੋਨ ਕੀਤਾ, ਯਾਰ ਤੂੰ ਖੇਡ ਕੇ ਆਇਆ? ਮੈਂ ਕਿਹਾ ਨਹੀਂ, ਉਹ ਦੁਬਾਰਾ ਕਰ ਰਹੇ ਨੇ ਰੀਪਲੇ। ਉਹਦੇ ਨਾਲ ਬਹੁਤ ਫਰਕ ਪੈ ਰਿਹਾ। ਮੇਨ ਗੱਲ ਆ ਵੀ ਇਹ ਚੀਜ਼ ਨੂੰ ਦਿਖਾਇਆ ਜਾਵੇ ਵੱਧ ਤੋਂ ਵੱਧ, ਤਾਂ ਜੋ ਸਪੋਰਟਸ ਵਿੱਚ ਹੁਣ ਆਪਣੇ ਐਡਾਂ ਕਿਸ ਚੀਜ਼ ਦੀਆਂ ਹੁੰਦੀਆਂ ਨੇ, ਜੇ ਉਹੀ ਚੀਜ਼ਾਂ ਐਡਾਂ ਸਪੋਰਟਸ ਦੀਆਂ ਦੇ ਕੇ ਆਉਣ ਤਾਂ ਬਹੁਤ ਫਰਕ ਪੈ ਸਕਦਾ ਜੀ।
ਇੱਕ ਇਹ ਵੀ ਗੱਲ ਕਹੀ ਜਾਂਦੀ ਹੈ, ਕਹਿੰਦੇ ਜਿਵੇਂ ਬਹੁਤ ਸਾਰੇ ਖਿਡਾਰੀ ਸਨਮਾਨ ਤੋਂ ਹੀ ਵਾਂਝੇ ਰਹਿ ਜਾਂਦੇ ਆ, ਉਹਨਾਂ ਨੂੰ ਸਨਮਾਨ ਨਹੀਂ ਕੀਤਾ ਜਾਂਦਾ, ਪ੍ਰਮੋਟ ਨਹੀਂ ਕੀਤਾ ਜਾਂਦਾ। ਜੇ ਪ੍ਰਮੋਟ ਕੀਤਾ ਜਾਵੇ ਤਾਂ ਉਹਨਾਂ ਨੂੰ ਦੇਖ ਕੇ ਯੂਥ ਸਾਡਾ ਹੋਰ ਮੋਟੀਵੇਟ ਹੋਵੇ ਤੇ ਇਸ ਰਾਹ ਪਵੇ। ਇਹ ਵੀ ਵੱਡਾ ਕਾਰਨ ਮੰਨਦੇ ਵੀ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ।
ਹਾਂਜੀ ਭਾਜੀ, ਮੋਟੀਵੇਟ ਦਾ ਤਾਂ ਹੁਣ ਆਪਾਂ ਲੈ ਲਿਓ, ਹੁਣ ਸਾਡਾ ਜਿੱਥੇ ਤੱਕ ਅਸੀਂ ਖੇਡੇ ਹਾਂ ਇੱਕੀ ਦੀ ਆਪਣੇ, ਚਲੋ ਜਦੋਂ ਦੀ ਪਹਿਲਾਂ ਕਾਂਗਰਸ ਗੌਰਮੈਂਟ ਸੀਗੀ, ਉਹ ਤੋਂ ਪਹਿਲਾਂ ਅਕਾਲੀ ਗੌਰਮੈਂਟ ਸੀ, ਸਨਮਾਨ ਸਾਰੇ ਕਰਦੇ ਸੀਗੇ। ਬਾਕੀ ਟਾਈਮ ਟਾਈਮ ਨਾਲ ਪਾਲਿਸੀਆਂ ਚੇਂਜ ਹੁੰਦੀਆਂ ਨੇ ਅਤੇ ਜਿਵੇਂ ਹਰਿਆਣਾ ਦੀ ਪਾਲਿਸੀ ਜਾਂ ਯੂਪੀ ਦੀ ਪਾਲਿਸੀ ਆਪਣੇ ਨਾਲੋਂ ਬਹੁਤ ਵਧੀਆ ਚੱਲ ਰਹੀਆਂ ਨੇ, ਅਤੇ ਉਹ ਪਾਲਿਸੀਆਂ ਦੇ ਅਕੋਰਡਿੰਗਲੀ ਆਪਣਾ ਪੰਜਾਬ ਦੀ ਪਾਲਿਸੀ ਹਲੇ ਬਹੁਤ ਹੋਈ ਆ, ਹਾਂ ਪਿੱਛੇ ਆ ਪਰ ਹੋਈ ਆ, ਪਹਿਲਾਂ ਬਹੁਤ ਬੈਟਰ।
ਪਿੱਛੇ ਆ ਜੇ।
ਪਰ ਹੁਣ ਮੇਰਾ ਦੋ ਹਜ਼ਾਰ ਬਾਈ ਦਾ ਮੈਡਲ ਆਇਆ ਹੋਇਆ ਅਤੇ ਸਾਡੇ ਨਾਲ ਹਰਿਆਣੇ ਦੇ ਵਿੱਚ ਸੀ, ਉਹਨਾਂ ਉਹਨਾਂ ਨਾਲ ਰੈਸਲਿੰਗ 'ਚ ਕੁੜੀ ਦਾ ਮੈਡਲ ਆਇਆ ਸੀ। ਉਹ ਇਸ ਟਾਈਮ ਆਲਰੇਡੀ ਉਹਨਾਂ ਨੂੰ ਇੱਕ ਵਧੀਆ ਲੈਵਲ ਦੀ ਜੋਬ ਮਿਲ ਚੁੱਕੀ ਆ, ਬਟ ਸਾਨੂੰ ਹਲੇ ਕਹਿ ਰਹੇ ਨੇ ਤੁਹਾਡੀ ਪਾਲਿਸੀ ਬਣ ਰਹੀ ਆ।
ਅੱਛਾ,
ਤਾਂ ਭਾਈ ਇਹ ਚੀਜ਼ ਨੂੰ ਸੁਧਾਰਨਾ ਚਾਹੀਦਾ।
ਇਹ ਵੀ ਬਾਈ ਕਿਤੇ ਕਾਰਨ ਹੈਗਾ ਨਾ ਵੀ ਬੱਚੇ ਇਸੇ ਕਰਕੇ ਵੀ ਸਪੋਰਟਸ ਲਾਈਨ ਨੂੰ ਨਹੀਂ ਚੁਣਦੇ ਗੇ ਯਾਰ ਵੀ ਕਈ ਗੇਮਾਂ ਦੇ ਵਿੱਚ ਤਾਂ ਵੀ ਸਾਨੂੰ ਜੌਬ ਦਾ ਸਿਕਿਉਰ ਨਹੀਂ ਹੈਗਾ, ਸਾਡਾ ਭਵਿੱਖ ਸਿਕਿਉਰ ਨਹੀਂ ਹੈਗਾ, ਕਿ ਅਸੀਂ ਐਵੇਂ ਕਿਉਂ ਚਾਰ ਪੰਜ ਸਾਲ ਦਸ ਸਾਲ ਬਰਬਾਦ ਕਰਨੇ।
ਹਾਂਜੀ ਭਾਜੀ, ਇਹ ਸਭ ਤੋਂ ਮੇਨ ਚੀਜ਼, ਹੁਣ ਤੁਸੀਂ ਇੱਕ ਗੇਮ ਕਰਨੀ, ਗੇਮ ਦੇ ਪਿੱਛੇ ਪੰਦਰਾਂ ਤੋਂ ਵੀਹ ਸਾਲ ਲੱਗਦੇ ਨੇ ਇੱਕ ਵਧੀਆ ਸਪੋਰਟਸਮੈਨ ਬਣਨ ਲਈ, ਅਤੇ ਉਹਦੇ ਲਈ ਭਾਜੀ ਆਪਣੀ ਜਿੰਨੀ ਵੀ ਜਮ੍ਹਾਂ ਪੂੰਜੀ ਹੁੰਦੀ ਆ ਸਾਰੀ ਆਪਾਂ ਆਪਣੇ ਘਰ ਦੇ ਨੇ, ਜਿਹੜੇ ਧੰਨ ਘਰ ਦੇ ਨੇ, ਆਪਣੇ ਜਮ੍ਹਾਂ ਪੂੰਜੀ ਆਪਣੇ 'ਤੇ ਲਾਉਂਦੇ ਨੇ, ਅਤੇ ਉਹਦੇ ਵਿੱਚ ਆਪਾਂ ਨੂੰ ਇੱਕ ਇੱਕ ਹੁੰਦਾ ਵੀ ਚਲੋ ਇੱਕ ਭਾਵਨਾਵਾਂ ਆਪਣੀਆਂ ਵੀ ਆਪਾਂ ਆਪਣੇ ਨੇਸ਼ਨ ਨੂੰ ਆਪਾਂ ਰਿਪਰੈਜ਼ੈਂਟ ਕਰ ਰਹੇ ਹਾਂ, ਜਾਂ ਪੰਜਾਬ ਲੱਗ ਰਿਹਾ, ਇੰਡੀਆ ਲੱਗ ਰਿਹਾ, ਇੱਕ ਰੀਪ੍ਰਜੈਂਟ ਹੋ ਰਿਹਾ, ਆਪਾਂ ਆਪਣੇ ਦੇਸ਼ ਨੂੰ ਰੀਪ੍ਰਜੈਂਟ ਕਰ ਰਹੇ ਹਾਂ, ਉਹ ਇੱਕ ਭਾਵਨਾਵਾਂ ਨੇ। ਪਰ ਇੱਕ ਆਪਾਂ ਦੇਖੀਏ ਜੇ ਆਪਾਂ ਆਪਣਾ ਕੁਛ ਜਿਹੜਾ ਆਪਾਂ ਨੂੰ ਕੁਛ ਆਊਟਪੁੱਟ ਨਹੀਂ ਮਿਲਿਆ ਉਹ ਚੀਜ਼ ਤੋਂ, ਫਿਰ ਉਹ ਉੱਥੇ ਜਾ ਕੇ ਨਿਰਾਸ਼ ਹੁੰਦਾ। ਕਿਉਂਕਿ ਹੁਣ ਬਹੁਤ ਪਲੇਅਰ ਨੇ ਮੇਰੇ ਨਾਲ ਦੇ, ਘੱਟੋ ਘੱਟ ਜਿਵੇਂ ਮੈਂ ਲਾ ਕੇ ਚੱਲਾਂ ਚਾਰ ਪੰਜ ਸੌ ਮੈਂ ਪਲੇਅਰ ਮੇਰੇ ਨਾਲ ਉਹਨੇ ਗੇਮ ਕੀਤੀ ਹੋਣੀ ਆ, ਬਟ ਜਿਹਦੇ ਵਿੱਚ ਜੋਬਾਂ ਜਾਂ ਸਕਸੈਸਫੁਲ ਵੱਧ ਤੋਂ ਵੱਧ ਪੰਜਾਹ ਜਣੇ ਹੋਏ ਹੋਣ।
ਇਹੀ ਕਾਰਨ ਆ ਕਿ ਬਾਅਦ 'ਚ ਉਹ ਪਲੇਅਰ ਜਿਹੜਾ ਉਹ ਰਾਹ ਅਪਣਾਉਂਦੇ ਆ ਜਿਹੜਾ ਸਿੱਧਾ ਮੌਤ ਵੱਲ ਨੂੰ ਜਾਂਦਾ, ਜਿਨ੍ਹਾਂ ਨੂੰ ਸਾਡੀਆਂ ਸਰਕਾਰਾਂ ਜਾਂ ਸਾਡਾ ਮੀਡੀਆ ਵੀ ਖਾਸ ਤੌਰ ਦੇ ਉੱਤੇ ਗੈਂਗਸਟਰ ਦਾ ਟੈਗ ਦੇ ਦਿੰਦੇ ਨੇ।
ਭਾਜੀ ਚੱਕਰ ਸਭ ਤੋਂ ਮੈਂ ਪਹਿਲਾਂ ਕਹੂੰਗਾ ਮੀਡੀਆ ਦਾ।
ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਕਿਸੇ ਨੂੰ ਮੈਂ ਚੰਗਾ ਨਹੀਂ ਕਹਿੰਦਾ, ਬਟ ਭਾਈ ਜਿਹੜੀ ਚੀਜ਼ ਸੱਚੀ ਆ ਨਾ, ਉਹ ਸੱਚ ਦਿਖਾਇਆ ਜਾਵੇ। ਸਭ ਤੋਂ ਮੇਨ ਗੱਲ ਇਹ ਆ, ਜੋ ਸੱਚ ਆ ਤਾਂ ਸੱਚ ਦਿਖਾਵੇ। ਹੁਣ ਕੋਈ ਮੰਨ ਲਓ ਤੁਸੀਂ ਆਪਣੇ ਕੋਈ ਨਸ਼ਾ ਚੱਲਦਾ ਇੱਥੇ, ਉਹ ਨਸ਼ਾ ਨਹੀਂ ਦਿਖਾਉਣਾ ਕੋਈ। ਜਿਹੜੇ ਅੱਜ ਕੱਲ੍ਹ ਨਚਾਰ ਬਣੇ ਹੋਏ ਨੇ ਇੰਸਟਾਗ੍ਰਾਮ 'ਤੇ, ਉਹਦੀ ਇੰਟਰਵਿਊ ਚੱਲ ਰਹੀ ਆ, ਉਹ 'ਚ ਉਹ ਚੀਜ਼ ਬਹੁਤ ਆਪਾਂ ਨੂੰ ਬਹੁਤ ਉਹ ਕਰਦੀ ਆ ਵੀ ਯਾਰ ਹੁਣ ਆਪਣੇ ਕਿ
ਜਿਵੇਂ ਅੱਜ ਕੱਲ੍ਹ ਦਾ ਨਾ ਬੜਾ ਟ੍ਰੈਂਡ ਚੱਲਿਆ, ਜਿਵੇਂ ਸੋਨੂ ਸੀਤ ਵਾਲਾ ਮੁੰਡਾ ਉਹ ਜਾਂ ਚੁੰਮੇ ਵਾਲੀ ਭਾਬੀ ਹੋ ਗਈ, ਵੀ ਉਹਨਾਂ ਨੂੰ ਪ੍ਰਮੋਟ ਬਹੁਤ ਕੀਤਾ ਜਾ
ਹਾਂਜੀ ਭਾਜੀ, ਉਹਨਾਂ ਨੂੰ ਭਾਈ ਹੁਣ ਜਿੰਨੇ ਆਪਣੇ ਸਪੋਰਟਸ ਦੇ ਖਿਡਾਰੀ ਨੇ, ਹੁਣ ਤੁਸੀਂ ਆਪ ਦੱਸ ਦਿਓ, ਹਾਕੀ ਦਾ ਓਲੰਪਿਕ 'ਚ ਮੈਡਲ ਆਇਆ ਆਪਣੇ, ਉਹ ਤੋਂ ਪਹਿਲਾਂ ਟੀ ਟਵੈਂਟੀ ਕੱਪ ਦਾ ਮੈਡਲ ਆਇਆ ਸੀ, ਉਹਦੇ ਵਿੱਚ ਕ੍ਰਿਕਟ ਦੇ ਖਿਡਾਰੀ ਸੀ, ਉਹਨਾਂ ਦੀ ਵੇਰਕਾ ਦੁੱਧ ਦੇ ਉੱਪਰ ਸਟਿੱਕਰ ਲਾ ਕੇ ਸਾਰੇ ਪਾਸੇ ਦਿਖਾਇਆ ਜਾ ਰਿਹਾ। ਹਾ- ਹਾਕੀ ਨੂੰ ਵਿਚਾਰਿਆਂ ਨੂੰ ਕਿਉਂ ਉਹਦੇ ਉਹਦੇ ਨਾਲ ਵਿਤਕਰਾ ਕੀਤਾ ਜਾਂਦਾ? ਮੈਡਲ ਉਹ ਵੀ ਲੈ ਕੇ ਆਏ ਨੇ, ਉਹਨਾਂ ਨੂੰ ਕਿਸੇ ਪਾਸੇ ਕਿਉਂ ਨਹੀਂ ਕਰ ਰਿਹਾ? ਹੁਣ ਮੇਰੇ ਨਾਲ ਮੁੰਡਾ ਜਰਮੀ ਮੁੰਡਾ ਜਰਮੀ ਲਾਰੇ ਨੂੰਗਾ ਕਾਮਨਵੈਲਥ ਗੇਮਸ ਮੈਡਲ ਸੀਗਾ, ਉਹ ਆਪਣੇ ਉੱਥੇ ਦੀ ਸਟੇਟ ਦਾ ਬ੍ਰਾਂਡ ਐਂਬੈਸਡਰ ਆ ਟੂਰਿਜ਼ਮ ਦਾ। ਤੇ ਆਪਣੇ ਬ੍ਰਾਂਡ ਬ੍ਰਾਂਡ ਟੂਰਿਜ਼ਮ ਕੌਣ ਨੇ? ਜਿਹੜੇ ਆਪਣੇ ਟੂਰਿਜ਼ਮ ਦੇ ਮੰਤਰੀ ਅਨਮੋਲ ਗਗਨ ਮਾਨ ਜੀ ਨੇ। ਹਾਂਜੀ, ਉਹ ਗਾਇਕਾਂ ਨੂੰ ਦੇ ਰਹੇ ਜਿਨ੍ਹਾਂ ਕੋਲ ਆਲਰੇਡੀ ਇੰਨਾ ਕੁਛ ਹੈਗਾ, ਇੰਨੇ ਫੇਮ 'ਚ ਨੇ, ਉਹਨਾਂ ਨੂੰ ਟੂਰਿਜ਼ਮ ਦਾ ਬਣਾ ਰਹੇ ਨੇ। ਉਹਨਾਂ 'ਚ ਹਾਕੀ ਨੂੰ ਲੈ ਕੇ ਜਾਣ, ਹੋਰ ਗੇਮਾਂ ਨੂੰ ਲੈ ਕੇ ਜਾਣ, ਜਿਹੜੇ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਉਹ ਦੇਣਾ ਚਾਹੀਦਾ ਉਹਨਾਂ ਨੂੰ ਇਹ ਚੀਜ਼ ਦਾ ਵੀ ਹਾਂ ਸਾਡੇ ਦੇਸ਼ ਨੂੰ ਭਾਈ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ। ਏਅਰਪੋਰਟਾਂ 'ਤੇ ਫੋਟੋਆਂ ਲੱਗਣ ਉਹਨਾਂ ਦੀਆਂ, ਉਹਨਾਂ ਨੂੰ ਦੱਸਣ ਵੀ ਹਾਂ ਸਾਡੇ ਇਹ ਆਪਣੇ ਸਾਡੀ ਆਪਣੇ ਉਹਦਾ ਪ੍ਰਾਊਡ ਨੇ ਸਟੇਟ ਦਾ। ਕਿਉਂ ਨਹੀਂ ਵਧੂਗੀ ਅੱਗੇ? ਜੇ ਕੋਈ ਬੱਚਾ ਦੇਖੂਗਾ ਅਗਲਾ, ਉਹਨੂੰ ਦੇਖ ਕੇ ਸ਼ੁਰੂ ਨਹੀਂ ਕਰੂਗਾ ਜੀ। ਹੁਣ ਜੇ ਗਾਇਕਾਂ ਨੂੰ ਦੇਖ ਕੇ ਕਰਨਗੇ, ਕਿਹੜਾ ਗਾਇਕ ਬਣ ਜੂ ਗਾਇਕ ਨੂੰ ਦੇਖ ਕੇ ਵੀ ਹਾਂਜੀ ਕੀ ਕਰ ਲੈਣਗੇ ਜੀ? ਇਹ ਚੀਜ਼ ਸਾਡੇ ਤੋਂ ਬਹੁਤ ਪਿੱਛੇ ਆਪਾਂ ਇਹ ਚੀਜ਼ਾਂ ਦੇ ਵਿੱਚ ਹੀ।
ਜੀ।
ਹਾਂਜੀ।
ਬਹੁਤ ਸ਼ੁਕਰੀਆ ਗੁਰਦੀਪ ਬਾਈ, ਤੁਹਾਨੂੰ ਮੁਬਾਰਕਾਂ, ਸ਼ੁਭਕਾਮਨਾਵਾਂ ਕਿ ਤੁਹਾਡਾ ਫਿਊਚਰ ਇਸ ਤੋਂ ਵੀ ਵਧੀਆ ਜਾਵੇ ਤੇ ਪ੍ਰਮਾਤਮਾ ਤੁਹਾਨੂੰ ਹੋਰ ਤਰੱਕੀਆਂ ਦੇ ਉੱਤੇ ਲੈ ਕੇ ਜਾਵੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਗੁਰਦੀਪ ਸਾਡੇ ਨਾਲ ਮੌਜੂਦ ਸੀਗੇ, ਬਹੁਤ ਵਧੀਆ ਸਪੋਰਟਸ ਪਰਸਨ ਨੇ ਤੇ ਬਹੁਤ ਵਧੀਆ ਮੈਸੇਜ ਦੇਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਆ। ਉਮੀਦ ਕਰਦੇ ਆ ਤੁਹਾਨੂੰ ਉਹਨਾਂ ਦੀ ਗੱਲਾਂ ਬਾਤਾਂ ਚੰਗੀਆਂ ਲੱਗੀਆਂ ਹੋਣਗੀਆਂ। ਜਲਦੀ ਮੁਲਾਕਾਤ ਕਰਾਂਗੇ ਉਹਨਾਂ ਦੇ ਨਾਲ ਫਿਰ ਅਗਲੀ ਇੰਟਰਵਿਊ ਦੇ ਵਿੱਚ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।